ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਤੇ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗੀ marwari ablakh ਘੋੜੀ ਦਿਖਾਉਣੀ ਆ। ਵੀਡੀਓ ਕੋਈ ਆਪਾਂ ਸੇਲ ਵਾਸਤੇ ਨਹੀਂ ਪਾ ਰਹੇ, ਸੋ ਪਲੀਜ਼ ਪਰਹੇਜ਼ ਕਰਿਓ, ਬਾਈ ਨੂੰ ਜਾਨਵਰ ਲੈਣ ਵਾਸਤੇ ਕੋਈ ਕਾਲ ਨਾ ਕਰਿਓ। ਸਿਰਫ ਸ਼ੌਂਕੀਆ ਤੌਰ ਦੇ ਉੱਤੇ ਬਾਈ ਪ੍ਰੇਮ ਯਾਦਵ ਨੇ ਵੀਡੀਓ ਕਰਾਈ ਆਪਦੇ ਜਾਨਵਰਾਂ ਦੀ। ਤੇ ਘੋੜੀ ਆਪ ਤਾਂ ਚੰਗੀ ਹੈ ਹੀ, ਤੇ ਹਰ ਸਾਲ ਰਿਜ਼ਲਟ ਵਾਲੀਆਂ ਵੀ ਜਮਾਂ ਤਹਿਆਂ ਤੋੜ ਦਿੰਦੀ ਆ। ਜਿਹੋ ਜਿਹੇ ਘੋੜੇ ਤੋਂ ਇਸ ਅਬਲਖ ਘੋੜੀ ਨੂੰ ਆਪਾਂ ਮੇਟ ਕਰਾਉਣੇ ਆ, ਬੱਚਾ ਉਹੇ ਜਿਹਾ ਹੀ ਦੇ ਦਿੰਦੀ ਆ ਘੋੜੀ ਇਹ। ਇਹਦੀ ਐਗਜ਼ਾਮਪਲ ਆ ਤੁਰੀ ਫਿਰਦੀ, ਇਹਦੇ ਮਗਰ ਬਾਈ ਦਿਨਾਂ ਦੀ ਤੁਸੀਂ ਵਛੇਰੀ ਦੇਖ ਸਕਦੇ ਹੋ। ਇਹ ਵਛੇਰੀ ਮਿੱਤਰੋ ਗਜਰਾਜ ਘੋੜੇ ਦੀ ਆ, ਜਿਹੜਾ ਪਿੰਡ ਚੋਹਲਾ ਸਾਹਿਬ ਵਾਲੇ ਬਾਈ ਗੁਰਤਾਜ ਸੰਧੂ ਦੇ ਕੋਲੇ ਆ। ਵਛੇਰੀ ਕੰਨੀ ਤੁਸੀਂ ਨਿਗਾਹ ਮਾਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘੋੜੀ ਦਾ ਰਿਜ਼ਲਟ ਤੁਹਾਨੂੰ ਕਿਵੇਂ ਦਾ ਲੱਗਿਆ। ਵਛੇਰੀ ਹੱਡ ਗੋਡਿਆਂ ਦੀ ਮਜ਼ਬੂਤ ਬੜੀ ਆ ਤੇ ਲੰਮੀ ਲੰਜੀ ਲੈਂਥ, ਗਰਦਨ ਦੀ ਲੰਬਾਈ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਆ। ਤੇ ਘੋੜੀ ਦੀਆਂ ਬਣਤਰਾਂ ਚੈੱਕ ਕਰੋ ਹੁਣ ਤੁਸੀਂ। ਘੋੜੀ ਆਪ ਹੈਗੀ ਆ ਇਹ rampur math line ਦੀ ਲੱਕੀ ਘੋੜੇ ਦੀ ਬੱਚੀ। ਘੋੜੀ ਦੀ ਹਾਈਟ ਮਿੱਤਰੋ ਇਕਾਹਠ ਇੰਚ ਆ ਤੇ ਲੈਂਥ ਲੁੰਥ ਤੁਸੀਂ ਚੈੱਕ ਕਰੋ। ਬਾਈ ਨੇ ਪ੍ਰੇਮ ਨੇ ਬੜੇ ਸ਼ੌਂਕ ਦੇ ਨਾਲ ਇੱਕੋ ਹੀ ਘੋੜੀ ਇਹ ਰੱਖੀ ਵੀ ਆ ਤੇ ਹਰ ਵਾਰ ਇਸ ਘੋੜੀ ਨੂੰ ਚੰਗੇ ਘੋੜੇ ਤੋਂ ਮੇਟ ਕਰਾ ਕੇ ਬੱਚੇ ਲੈਂਦਾ। ਇਸ ਘੋੜੀ ਦਾ ਜਿਹੜਾ ਪਹਿਲਾਂ ਵਾਲਾ ਰਿਜ਼ਲਟ ਆ, ਉਹ ਵੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਹਾਂ, ਉਹ ਜਿਹੜੀ ਵਛੇਰੀ ਅਬਲਖ ਇਸ ਘੋੜੀ ਦਾ ਪਹਿਲਾਂ ਵਾਲਾ ਰਿਜ਼ਲਟ, ਉਹ ਬਾਈ ਨੇ ਕਰਨੀ ਆ ਸੇਲ, ਇਸ ਕਰਕੇ ਦੋ ਕੁ ਦਿਨਾਂ ਬਾਅਦ ਉਹਦੀ ਵੀਡੀਓ ਆਪਾਂ ਅਲੱਗ ਤੋਂ ਪਾਵਾਂਗੇ। ਉਹਦੇ ਬਾਰੇ ਤੁਸੀਂ ਗੱਲਬਾਤ ਬਾਈ ਦੇ ਨਾਲ ਕਰ ਸਕਦੇ ਹੋ। ਸੋ ਇਹ ਵੀਡੀਓ ਜਿਹੜੀ ਆਪਾਂ ਪਾਈ ਆ, ਬਾਈ ਨੂੰ ਸ਼ੌਂਕ ਬੜਾ ਗਾ ਪ੍ਰੇਮ ਨੂੰ, ਕਹਿੰਦਾ ਬਾਈ ਆਪਾਂ ਜਾਨਵਰ ਸ਼ੌਂਕ ਦੇ ਨਾਲ ਦਿਖਾਉਣੇ ਆ ਆਪਦੇ। ਤੁਸੀਂ ਦੇਖ ਸਕਦੇ ਹੋ ਬਾਈ ਦੀ ਸਾਂਭ ਬੜੀ ਆ, ਘੋੜੀ ਬਹੁਤ ਜ਼ਿਆਦਾ ਚੰਗੀ ਆ। ਚੰਗੇ ਚੰਗੇ ਘੋੜਿਆਂ ਤੋਂ ਇਹਨੇ ਬਹੁਤ ਟੌਪ ਦੇ ਬੱਚੇ ਦਿੱਤੇ ਆ। ਵੈਸੇ ਤਾਂ ਤਕਰੀਬਨ ਆਪਣੇ ਪੰਜਾਬ ਦੇ ਜਿੱਡੇ ਨਾਮੀ ਬਰੀਡਰ ਨੇ ਭਰਾ ਘੋੜਿਆਂ ਵਾਲੇ, ਉਹ ਸਾਰੇ ਇਸ ਘੋੜੀ ਤੋਂ ਵਾਕਫ ਨੇ। ਤੇ ਆ ਬੱਚੀ ਦੇਖੋ ਯਾਰ, ਬਹੁਤ ਜ਼ਿਆਦਾ ਚੰਗੀ ਲੱਗੀ, ਬਣਤਰਾਂ ਦੀ ਬਾਹਲੀ ਜ਼ਿਆਦਾ ਚੰਗੀ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਤੇ ਬਾਈ ਦਾ ਪਿੰਡ ਆ ਜਿਹੜਾ ਗੰਗਾਨਗਰ ਏਰੀਏ ਦੇ ਵਿੱਚ ਪੈ ਜਾਂਦਾ, ਮੰਨੀ ਵਾਲਾ, ਮਟੀਲੀ ਸਦੂਲ ਸ਼ਹਿਰ ਦੇ ਨੇੜੇ ਰਹਿ ਜਾਂਦਾ ਪਿੰਡ ਇਹ। ਤੇ ਬਾਈ ਪ੍ਰੇਮ ਦਾ ਵੈਸੇ ਆਪਾਂ ਨੰਬਰ ਦੇਤਾ, ਤੇ ਕੋਈ ਜਾਨਵਰ ਖਰੀਦਣ ਵਾਸਤੇ ਪਲੀਜ਼ ਬਾਈ ਯਾਦਵ ਨੂੰ ਕਾਲ ਨਾ ਕਰਿਓ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਦੇ ਨਾਲ।